ਕੀ ਗੱਲ ਕੀ ਹੋਈ ਹੈ ਬਾਈ? ਕੀ ਗੱਲ ਕੀ ਹੋਈ ਹੈ?
ਮੈਂ ਤਾਂ ਅੱਡਾ ਇੰਚਾਰਜ ਆ। ਸਾਡੇ ਡਰਾਈਵਰ ਕਨੈਕਟਰ ਦੱਸਣਗੇ ਜੀ, ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਇਹਦੇ ਵਿੱਚ ਚੜੀ ਹੈਗੀ ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾਣੀ।
ਜੀ। ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ ਅੰਮ੍ਰਿਤਸਰ ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ?
ਹਾਂ, ਇਹ ਕਨੈਕਟਰ ਸਾਹਿਬ ਇੱਧਰ ਆਓ, ਕਿੱਥੇ ਪਤਾ?
ਇੱਕ ਇੱਕ ਮਿੰਟ, ਮੈਨੂੰ ਮਾਈਕ ਲੈਣ ਦੇ।
ਅੱਛਾ, ਫਿਰ ਕਰ ਕੱਟ ਹੀ ਦਿੰਦੇ ਫਿਰ ਕੱਟ।
ਜਿਹੜੀ ਬੁੜੀ ਨੇ ਇਲਜ਼ਾਮ ਲਾਇਆ ਨਾ ਬੱਚਾ ਚੱਕਿਆ, ਪਹਿਲਾਂ ਉਹਨੂੰ ਮੂਰੇ ਕਰੋ।
ਲਿਆਓ ਲਿਆਓ ਕੋਈ।
ਉਹਨੂੰ ਇੱਥੇ ਫੇਰ ਪਤਾ ਲੱਗਦਾ। ਹਾਂਜੀ,
ਨਹੀਂ, ਇਹ ਬੱਚਾ ਲਿਆਂਦਾ ਕਿੱਥੋਂ ਹੈਗਾ?
ਬੱਚਾ ਤੁਹਾਨੂੰ ਦੱਸਦੇ ਪਹਿਲਾਂ ਤੁਸੀਂ ਉਹਨੂੰ ਬੁੜੀ ਨੂੰ।
ਕਿੱਥੋਂ ਆਏ ਕਿਹਨਾਂ ਨੂੰ ਬੁਲਾਈਏ?
ਸਹੀ ਇਹਨਾਂ ਨੂੰ। ਜਿੰਨੇ
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਮੇਰੇ ਕੋਲ।
ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕਿਆ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਹੈ? ਤੁਹਾਡਾ ਇਹ?
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ।
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ ਜੀ। ਠੀਕ ਹੈ। ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ, ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ।
ਨਹੀਂ, ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ ਡੇਢ ਲੱਖ ਰੁਪਏ?
ਉਹਨੇ ਕੁਛ ਨਹੀਂ ਕਹਿੰਦੀ ਸੀ ਗੁਰਦੁਆਰੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਹਰਿਆਣੇ ਸਾਡੀ ਖੇਤੀਬਾੜੀ ਹੈ।
ਅੱਛਾ।
ਹਾਂਜੀ।
ਤੇ ਬੱਚਾ ਤੁਸੀਂ ਲਿਆ ਫਿਰ?
ਹਾਂਜੀ।
ਹਰਿਆਣੇ 'ਚ ਕਿਹੜੇ ਪਿੰਡ ਦੇ?
ਹਰੀਕਿਆਂ ਦੀ ਆ, ਮੈਂ ਕਿੜੀਆਂ ਦੀ।
ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੀ ਆ ਉੱਥੇ ਹਰਿਆਣੇ ਚ ਹੈਗੇ ਭਵਾਨੀ ਚ।
ਭਵਾਨੀ।
ਹਾਂਜੀ।
ਗਗਨ,
ਤੁਸੀਂ ਬੱਚੇ ਦੇ ਅੰਮ੍ਰਿਤਸਰ ਲੈ ਗਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ। ਠੀਕ ਹੈ। ਠੀਕ ਹੈ। ਨਹੀਂ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ ਤੁਸੀਂ ਲੈ ਲਓ।
ਨਹੀਂ, ਬਗੈਰ ਲਿਖ ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ? ਬਗੈਰ ਇਹ
ਅਸੀਂ ਨਹੀਂ ਭਾਜੀ, ਮੇਰੀ ਗੱਲ ਸੁਣੋ,
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ
ਕੋਈ ਗੱਲ ਨਹੀਂ ਹੈ ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ। ਜੋ ਗੱਲ ਹੈ ਹਾਂ- ਹਾਂਜੀ।
ਨਾਲੇ ਤੂੰ ਕਹਿੰਦੀ ਲੱਭੀ ਨਹੀਂ ਉਹ ਤੇ ਫਿਰ ਬੱਚਾ ਕਿਵੇਂ ਲਿਆਂਦਾ ਉਹ ਤੋਂ?
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ
ਲੱਭੀ ਨਹੀਂ ਤੈਨੂੰ ਚਾਰ ਦਿਨ, ਨਾਲੇ ਬੱਚਾ ਲਿਆਂਦਾ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ। ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਿਹਦੀ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ ਉਹਨੇ
ਤੁਹਾਨੂੰ-
ਨਹੀਂ, ਫਿਰ ਤੁਹਾਨੂੰ ਐ ਨਹੀਂ ਪਤਾ ਵੀ ਬੱਚੇ ਦੀ ਉਮਰ ਕਿੰਨੀ ਹੈਗੀ?
ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ।
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ ਉਹ ਕਹਿੰਦੀ ਪਈ ਸੀ ਕਿ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ ਵੀਹ ਦਿਨ ਹੋ ਗਏ ਆ ਮੈਨੂੰ ਪੁੱਛ ਵੀ ਲਿਓ।
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਉਹ ਤਾਂ ਕੱਲ ਨੂੰ ਕੁਝ ਹੋਰ ਕਹੂਗੀ, ਤੁਸੀਂ ਕਰ ਲਓਗੇ?
ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤਾ।
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਕਿ ਤੁਸੀਂ ਇਕੱਲੇ ਲੇਡੀਜ਼ ਕਿਉਂ ਹੋ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਆ ਭਾਜੀ ਉਹਨਾਂ ਦੇ ਮਗਰ ਮਗਰ ਫਿਰਦੇ ਹੋਏ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਸੀ?
ਅਸੀਂ ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਉਹ ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ ਹਾਂ।
ਇਹ ਡਰਾਈਵਰ ਸਾਹਿਬ ਕੋ ਆਈਏ ਜੀ, ਬੱਸ ਡਰਾਈਵਰ ਕੋ।
ਇੱਕ
ਇਹ ਸਾਨੂੰ ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਅੱਡਾ ਇੰਚਾਰਜ
ਇੱਕ ਇੱਕ ਮਿੰਟ, ਇੱਕ ਇੱਕ ਮਿੰਟ ਜੀ, ਤੁਸੀਂ ਸਾਰਾ ਪ੍ਰੋਪਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ, ਕੀ ਗੱਲਬਾਤ ਕੀ ਹੋਈ ਬੱਚੀ?
ਸਾਨੂੰ ਫੋਨ ਆਇਆ ਜੀ, ਅਸੀਂ ਉਦੋਂ ਫਰੀਦਕੋਟ ਆਏ ਸੀਗੇ ਵੀ ਤੁਹਾਡੀ ਗੱਡੀ 'ਚ ਅ, ਜਨਾਨੀ ਚੜੀ ਇੱਕ ਬੱਚਾ ਲੈ ਕੇ।
ਹੂੰ।
ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ।
ਹਾਂਜੀ।
ਐਸਐਸਪੀ ਸਾਹਿਬ ਉੱਥੇ ਆਏ ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ।
ਜੀ।
ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ।
ਹੂੰ।
ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ।
ਬਿਲਕੁਲ ਜੀ।
ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ। ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ।
ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ?
ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ। ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਹੈ।
ਇਹ ਕਿੱਥੋਂ ਚੜੀ ਜਨਾਨੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ, ਦਸ ਵੱਜ ਕੇ ਵੀਹ ਮਿੰਟ ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ ਡੇਢ ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ ਜਾਂ
ਉਹ ਤਾਂ ਹੁਣ ਜੀ ਦੇਖੋ, ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ। ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ
ਉਹ ਕਹਿੰਦੇ ਵੀ ਜਨ- ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਹ ਜਗ੍ਹਾ ਕਿਤੇ ਉਤਰ ਨਾ ਗਈ ਹੋਵੇ ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਜੀ।
ਕਿਹੜੀ ਫੋਟੋ ਹੈ ਜੀ?
ਇਹ ਫੋਟੋ ਐਸਐਸਪੀ ਸਾਹਿਬ ਮੌਜੂਦ ਸੀਗੇ ਉਦੋਂ ਵੀ ਐਂ ਕਰਕੇ ਸਾਡੀ ਗੱਡੀ ਜਾਂ ਜਨਾਨੀ, ਉਹ ਕਹਿੰਦੇ ਤੁਸੀਂ
ਅਠਾਨਵੇਂ
ਫਿਰ ਉਹਨਾਂ ਨੇ ਕਿਹਾ ਵੀ ਗੱਡੀ ਕਿਤੇ ਰੋਕਣੀ, ਥਾਣੇ ਚ ਜਾ ਕੇ ਸਿੱਧੀ ਲਿਆ ਕੇ ਅਸੀਂ
ਸਿੱਧੀ ਲਿਆ ਕੇ ਉੱਥੋਂ ਜੀ ਸਵਾਰੀਆਂ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਹੈ, ਬਾਕੀ ਸਾਰੇ ਪੁਲਿਸ
ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਹੀ ਆ ਰਹੇ ਆ।
ਸੇਮ, ਤਾਂ ਹੀ ਤਾਂ ਸਾਨੂੰ ਅ, ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ। ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸਿੰਘ ਜੀ, ਦੋ ਹੀ ਆ, ਦੋ ਹੀ ਬੱਚੇ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ?
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ।
ਜੀ।
ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ ਤੇ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ। ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕਰ ਆ ਜਿਹੜੇ ਉਹਨਾਂ ਨੇ ਕੱਟੀ ਹੋਈ ਆ।
ਜੀ ਜੀ।
ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ
ਇਹਦੀ ਫਿਰ ਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਸੀ ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਫੋਨ ਕੀਤਾ।
ਜੀ।
ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਵੀ ਮੌਜੂਦ ਸੀਗੇ ਜੀ, ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ, ਇਹ ਨਾਲ ਹੀ ਸੀਗੇ। ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਠੀਕ ਹੈ ਸਰ।
ਸਹੀ ਹੈ।
ਕਹਿੰਦੀ ਵੇਚਿਆ, ਤੂੰ ਆਇਆ ਕਿਵੇਂ ਲੈ ਲੇਂਗੀ?
ਉਹੀ ਗੱਲ ਪਹਿਲਾਂ ਬਾਅਦ ਵਿੱਚ ਹੈ ਹੀ ਨਹੀਂ ਇਹ।
ਡੇਢ ਲੱਖ ਤੈਨੂੰ ਦਿੱਤਾ। ਨਹੀਂ, ਡੇਢ ਲੱਖ।
ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ ਚ ਆਈਏ ਬਸ।
ਇਹ ਜੀ ਇੱਕ ਅ, ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ, ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ।
ਓਕੇ, ਕੀ ਲੱਗਦਾ ਕਿ ਇਹ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੇ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੀ ਹੈ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ ਹੈ।
ਠੀਕ ਹੈ sir, thank you sir.
Thank you.